ਜੀ ਰਾਤ ਦਾ ਸਮਾਂ ਹੋਣ ਵਾਲਾ ਜੀ, ਫੱਸਿਆਂ ਬੰਨ ਸ਼੍ਰੀ ਚਮਕੌਰ ਸਾਹਿਬ ਦੇ ਲਾਗੇ ਜੀ। ਆਹ ਦੇਖੋ ਜੀ, ਆਹ ਦੇਖ ਸਕਦੇ ਨਜ਼ਾਰਾ ਜੀ ਸਾਰਾ ਜੀ ਤੁਸੀਂ। ਆਹ ਦੇਖੋ ਸਾਰਾ ਸੀਨ ਔਰ ਦੇਖਿਆ ਹੀ ਬਣਦਾ ਜੀ। ਆਹ ਜਿਹੜੀਆਂ ਟਰਾਲੀਆਂ ਲੱਗੀਆਂ ਹੋਈਆਂ, ਜਿਵੇਂ ਇੱਥੇ ਦਵਾਈਆਂ ਦੀ ਸੇਵਾ ਚੱਲ ਰਹੀ ਹੈ, ਇੱਥੇ ਲੰਗਰ ਚੱਲ ਰਿਹਾ ਜੀ। ਅਖੀਰ ਤੱਕ ਅਣਗਿਣਤ ਟਰਾਲੀਆਂ ਜਿਹੜੀਆਂ ਲੰਗਰ ਦੀ ਸੇਵਾ ਕਰ ਰਹੀਆਂ ਨੇ ਜੀ। ਔਰ ਕਿਤੋਂ ਕਿਤੋਂ ਵੀ ਕਿਸੇ ਵੀ ਪਿੰਡ ਤੋਂ ਲੋਕ ਇੱਥੇ ਆਏ ਹੋਏ ਨੇ। ਮੈਂ ਕਹਿੰਦਾ ਪੂਰੇ ਪੰਜਾਬ ਤੋਂ ਸੰਗਤ ਆਈ ਹੋਈ ਹੈ ਜੀ ਇੱਥੇ। ਆਹ ਦਿਖਾਉਂਦੇ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਆਹ ਬਰਗਰ ਦੀ ਸੇਵਾ ਹੋ ਰਹੀ ਹੈ ਜੀ। ਹਾਂ, ਕਿਹੜੀ ਸੁਸਾਇਟੀ, ਕਿਹੜੀ ਸਭਾ, ਕਿਹੜਾ ਪਿੰਡ ਹੈ ਜੀ ਤੁਹਾਡਾ?
ਹਾਂਜੀ ਹਾਂਜੀ ਬੜਾ। ਅਸੀਂ ਗਿਆਨੀ ਜੈਲ ਸਿੰਘ ਨਗਰ ਤੋਂ ਆਏ ਹਾਂ ਭਾਜੀ, ਰੋਪੜ ਤੋਂ।
ਜੀ?
ਆਪਣੀ ਚਨਈ ਮਰਾਠਾ ਨਾਮ ਦੀ ਸ਼ੋਪ ਆ ਜੀ।
ਚੇਨਈ ਮਰਾਠਾ ਤੋਂ ਆਏ ਤੁਸੀਂ?
ਹਾਂਜੀ ਹਾਂਜੀ।
ਆਹ ਬੜਾ ਵਧੀਆ ਕੰਮ ਕੀਤਾ ਜੀ ਚੇਨਈ ਮਰਾਠਾ ਵਾਲਿਆਂ ਨੇ ਜੀ। ਜ਼ੈਲ ਸਿੰਘ ਨਗਰ ਰੋਪੜ ਤੋਂ ਆਏ ਜੀ। ਕੀ ਕੁਛ ਇੱਥੇ ਕਰ ਰਹੇ ਜੀ ਤੁਸੀਂ?
ਅਸੀਂ ਅੱਜ ਵੜਾ ਪਾਓ ਦੀ ਸੇਵਾ ਲਾਈ ਹੋਈ ਹੈ ਜੀ।
ਅੱਛਾ, ਵੜਾ ਪਾਓ ਦੀ ਸੇਵਾ ਲਾਈ ਹੋਈ ਜੀ। ਆਹ ਦੇਖੋ ਜੀ, ਚੇਨਈ ਮਰਾਠਾ ਵਾਲਿਆਂ ਨੇ ਰੋਪੜ ਤੋਂ, ਗਿਆਨੀ ਜ਼ੈਲ ਸਿੰਘ ਨਗਰ ਤੋਂ ਆਏ ਨੇ, ਇਹ ਵੜਾ ਪਾਓ ਦੀ ਸੇਵਾ ਲਾਈ ਹੋਈ ਜੀ। ਆਹ ਦੇਖੋ ਜੀ ਸਾਹਮਣੇ ਨਾਲ ਦੀ ਨਾਲ ਇਹ ਵੜਾ ਪਾਓ ਪੱਕ ਰਿਹਾ ਜੀ, ਬਣ ਰਿਹਾ ਜੀ, ਐਦਾਂ ਚੱਲ ਰਿਹਾ ਜੀ ਕੰਮ ਜੀ। ਆਹ ਦੇਖੋ ਜੀ, ਵੜਾ ਪਾਓ ਦੀ ਸੇਵਾ ਹੋ ਰਹੀ ਜੀ, ਬੜਾ ਜ਼ਬਰਦਸਤ ਕੰਮ ਹੈ ਜੀ। ਇਸ ਤਰ੍ਹਾਂ ਦੇ ਕਈ ਟਰਾਲੀਆਂ, ਕਈ ਨਜ਼ਾਰੇ ਤੁਹਾਨੂੰ ਦਿਖਾਉਂਦੇ। ਅੱਗੇ ਚਲੋ ਜੀ ਆਪਾਂ। ਆਹ ਦੇਖੋ ਜੀ, ਆਹ ਦੇਖੋ ਇੱਕ ਆਹ ਵੀ ਲੰਗਰ ਚੱਲ ਰਿਹਾ ਜੀ। ਆਹ ਦੇਖੋ ਜੀ, ਇੱਕ ਲੰਗਰ ਚੱਲ ਰਿਹਾ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਕਿੱਥੋਂ ਆਏ ਜੀ ਤੁਸੀਂ?
ਮਾੜਾ ਬਾਈ ਜੀ ਨਾਲ ਗੱਲ ਕਰੋ ਜੀ।
ਉਧਰ ਕਰੀਏ ਜੀ ਗੱਲ? ਹਾਂ, ਬਾਈ ਜੀ ਨਾਲ ਕਰ ਲੈਂਦੇ ਆਪਾਂ, ਇੱਧਰ ਕਰ ਲੈਂਦੇ, ਬਾਈ ਜੀ ਨਾਲ ਕਰ ਲੈਂਦੇ। ਸਤਿ ਸ਼੍ਰੀ ਅਕਾਲ ਜੀ। ਮੈਂ ਕਹਿੰਦਾ ਜੀ ਆਹ ਮਿੱਠੇ ਚੌਲਾਂ ਦਾ ਲੰਗਰ ਚੱਲ ਰਿਹਾ ਹੈ ਜੀ।
ਹਾਂਜੀ ਹਾਂਜੀ, ਬਣਾ ਕੇ ਲਿਆਂਦੇ ਆ।
ਹਾਂਜੀ ਬਾਈ ਜੀ, ਕਿੱਥੋਂ ਆਏ ਜੀ ਤੁਸੀਂ?
ਮੈਂ ਅਸੀਂ ਰੋਪੜ ਤੋਂ ਆ, ਮੰਡੀ ਗੋਬਿੰਦਗੜ੍ਹ ਤੋਂ ਪਿੱਛੇ ਤੋਂ।
ਮੰਡੀ ਗੋਬਿੰਦਗੜ੍ਹ ਤੋਂ ਆਏ ਤੁਸੀਂ ਜੀ।
ਹਾਂਜੀ ਹਾਂਜੀ,
ਹਾਂ, ਆਹ ਫਸਿਆਂ ਦਾ ਬੰਨ ਕਹਿੰਦੇ ਬਹੁਤ ਫਸ ਗਿਆ ਕੰਮ।
ਬਹੁਤ ਹਾਂ ਫਸ ਗਿਆ ਜੀ, ਤਾਂ ਹੀ ਲੰਗ- ਲੱਗੇ ਹੋਏ ਆ ਜੀ ਸੰਗਤ ਬਹੁਤ ਜ਼ਿਆਦਾ।
ਹਾਂ, ਹੂੰ
ਅਸੀਂ ਵੀ ਜਿੰਨਾ ਕੁ ਸਹਿਯੋਗ ਕਰ ਰਹੇ ਹਾਂ, ਮੁੰਡੇ ਨੇ ਜੀ ਇੱਥੇ ਪਿੰਡਾਂ ਦੇ ਹਫਸਾਬਾਦ ਦੇ ਸਾਰੇ।
ਹੂੰ। ਅੱਛਾ, ਇਹ ਇਹ ਲੰਗਰ ਹਫਜ਼ਾਬਾਦ ਵਾਲੇ ਆਏ?
ਨਹੀਂ, ਅਸੀਂ ਬਣਵਾਇਆ ਉੱਥੇ ਤੋਂ, ਇਹਨਾਂ ਨੇ ਵੀ ਸੇਵਾ ਕਰੀ ਹੈ, ਲੈ ਕੇ ਆਏ ਉੱਥੇ ਤੋਂ ਬਣਾ ਕੇ ਫਿਰ। ਹਾਂ, ਸਾਰਿਆਂ ਨੇ ਮਿਲ ਜੁਲ ਕੇ ਕਰਿਆ ਜੀ ਇਹ।
ਹਾਂ, ਉਹ ਜੇ ਲੰਗਰ ਚੱਲਦਾ ਰਹੂਗਾ ਤਾਂ ਜੋਸ਼ ਬਰਕਰਾਰ ਰਹੇਗਾ।
ਹਾਂਜੀ ਹਾਂਜੀ, ਨਾ ਜੋਸ਼ ਤਾਂ ਲੰਗ ਬਰਕਰਾਰ ਹੈ ਜੀ ਬਹੁਤ ਜ਼ਿਆਦਾ।
ਹੂੰ, ਯੋਧੇ ਥੱਕ ਜਾਂਦੇ ਆ ਨਾ, ਖਾਣ ਪੀਣ ਨੂੰ ਵੀ ਤਾਂ ਚਾਹੀਦਾ।
ਹਾਂ ਹਾਂ, ਨਹੀਂ ਨਹੀਂ, ਪੂਰੇ ਜੀ ਲੰਦੇ ਨਹੀਂ ਹੈਗੇ, ਧੱਕੇ ਨਾਲ ਖਿਲਾਉਂਦੇ ਆ, ਕਹਿੰਦੇ ਨਹੀਂ ਜੀ ਬਸ ਇਹ ਕਹਿੰਦੇ, ਹਾਂ ਕਹਿੰਦੇ ਕੰਮ ਨਹੀਂ ਹੋਣਾ ਫੇਰ ਜੇ ਜ਼ਿਆਦਾ ਖਾ ਲਾਂਗੇ ਅਸੀਂ।
ਉਹ ਪਹਿਲਾਂ ਉਹ ਕਹਿੰਦੇ ਕੰਮ ਕਰ ਲਈ ਪਹਿਲਾਂ। ਹਾਂ, ਆਹ ਦੇਖੋ ਜੀ, ਇੱਕ ਆਹ ਲੰਗਰ ਦਿਖਾ ਰਹੇ ਜੀ ਮਿੱਠੇ ਚੌਲਾਂ ਦਾ ਜੀ। ਅਸੀਂ ਆਹ ਪਿਛਲੇ ਵੀਡੀਓ ਦੇ ਵਿੱਚ ਵੀ ਦਿਖਾਇਆ ਸੀਗਾ ਜੀ। ਆਹ ਦੇਖੋ ਪਾਣੀ ਦੀ ਸੇਵਾ, ਜਲ ਦੀ ਸੇਵਾ ਵੀ ਚੱਲ ਰਹੀ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਕਿੱਥੋਂ ਆਏ ਜੀ ਤੁਸੀਂ?
ਬਾਬਾ ਜੀ, ਅਸੀਂ ਆਏ ਆ ਸਮਰਾਲੇ ਤੋਂ।
ਅੱਛਾ, ਪਾਣੀ ਦੀ ਸੇਵਾ ਨਾਲ ਆ ਆ ਕੀ ਲੈ ਕੇ ਆਏ ਜੀ?
ਹਾਂਜੀ, ਪ੍ਰਸ਼ਾਦਾ ਵੀ ਚੱਲ ਰਿਹਾ।
ਪ੍ਰਸ਼ਾਦਾ ਨਾਲ ਲੈ ਕੇ ਆਏ ਜੀ?
ਹਾਂਜੀ, ਪ੍ਰਸ਼ਾਦਾ ਨਾਲ।
ਅੱਛਾ, ਹੈ ਜੀ, ਸਬਜ਼ੀ ਤੇ ਦਾਲ ਜੀ।
ਪ੍ਰਸ਼ਾਦਾ।
ਔਰ ਯੋਧਿਆਂ ਨੂੰ ਕੋਈ ਕਮੀ ਨਹੀਂ ਆਉਣੀ ਚਾਹੀਦੀ ਹੈ।
ਕਮੀ ਨਹੀਂ ਆਉਣੀ ਚਾਹੀਦੀ।
ਹਾਂ, ਇਹ ਰਾਤ ਪੈ ਜਾਣੀ ਇੱਥੇ ਪੂਰੀ।
ਉਹਨੇ ਕੋਈ ਚੱਕਰ ਹੀ ਨਹੀਂ ਹੈਗਾ, ਚਾਹੇ ਦੋ ਰਾਤਾਂ ਲਾ ਜਾਵੇ।
ਅੱਛਾ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ 'ਚ ਰਹਿ। ਸਤਿ ਸ੍ਰੀ ਅਕਾਲ। ਇਹ ਸਿੰਘ ਚੜ੍ਹਦੀ ਕਲਾ 'ਚ ਰਹਿੰਦੇ ਨੇ।
ਚੜ੍ਹਦੀ ਕਲਾ 'ਚ ਹੀ ਰਹਿੰਦੇ ਨੇ ਜੀ ਸਿੰਘ, ਬਿਲਕੁਲ ਜੀ। ਆਹ ਦੇਖੋ ਜੀ, ਅੱਗੇ ਇੱਕ ਹੋਰ ਦਿਖਾਣੇ ਤੁਹਾਨੂੰ ਟਰਾਲੀ ਜੀ, ਐਦਾਂ ਸੇਵਾ ਚੱਲ ਰਹੀ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ ਕਿਤਨਾ ਬਾਬਾ ਜੀ ਕਿੱਥੋਂ ਆਏ ਜੀ?
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਚੰਡੀਗੜ੍ਹ ਤੋਂ ਜੀ ਆਏ ਹਾਂ, ਚੰਡੀਗੜ੍ਹ ਤੋਂ ਗੁਰਦੁਆਰਾ ਗੁਰਸਾਗਰ ਸਾਹਿਬ ਤੋਂ ਜੀ।
ਹੂੰ, ਹਾਂ, ਗੁਰਸਾਗਰ ਸਾਹਿਬ ਗੁਰਦੁਆਰਾ ਤੋਂ।
ਜੀ
ਲਓ ਜੀ, ਕਾਹਦੀ ਕੀ ਸੇਵਾ ਚੱਲ ਰਹੀ ਜੀ ਆਪਾਂ ਜੀ?
ਜੀ ਲਗਾਤਾਰ ਜਲ ਪਾਣੀ ਦੀ ਸੇਵਾ ਚੱਲ ਰਹੀ ਹੈ, ਲੰਗਰ ਦੀ ਸੇਵਾ ਚੱਲ ਰਹੀ ਹੈ, ਚਾਹ ਦੀ ਸੇਵਾ ਚੱਲ ਰਹੀ ਹੈ ਨਿਰੰਤਰ ਪਿਛਲੇ ਦਿਨਾਂ ਤੋਂ।
ਹੂੰ
ਨਾਲ ਨਾਲ ਸਭ ਤੋਂ ਵੱਡੀ ਗੱਲ, ਜਿਹੜੇ ਸੰਗਤਾਂ ਕਈ ਤੁਸੀਂ ਦੇਖਦੇ ਹੋ ਗਾਰਬੇਜ ਵਗੈਰਾ, ਨਾਲ ਨਾਲ ਉਹ ਕਲੀਨਿੰਗ ਵੀ ਹੋ ਰਿਹਾ ਜੀ।
ਆਹ ਦੇਖੋ ਜੀ, ਅਸਲ ਗੱਲ ਹੈ, ਪਹਿਲਾਂ ਵੀ ਤੁਹਾਨੂੰ ਵੀਡੀਓ ਦਿਖਾਇਆ ਸੀਗਾ ਜੀ। ਆਹ ਜਿਹੜੀ ਗਾਰਬੇਜ ਹੈ ਨਾ ਜੀ, ਇਹ ਨਾਲ ਦੀ ਨਾਲ ਆਹ ਦੇਖੋ ਜੀ, ਐਦਾਂ ਇਹਦੀ ਗਾਰਬੇਜ ਦੀ ਕਲੈਕਸ਼ਨ ਕਰ ਰਹੇ ਨੇ ਜੀ। ਔਰ ਇਹ ਅਸਲ ਕੰਮ ਹੈ ਜੀ। ਦੇਖੋ, ਪੋਲਿਊਸ਼ਨ ਨੂੰ ਰੋਕਣ ਦੇ ਲਈ, ਵਾਤਾਵਰਨ ਨੂੰ ਸਹੀ ਰੱਖਣ ਦੇ ਲਈ ਇਹ ਕੰਮ ਹੋ ਰਿਹਾ ਹੈ। ਗੁਰੂਆਂ ਪੀਰਾਂ ਨੇ ਸਾਨੂੰ ਇਹ ਸੇਧ ਦਿੱਤੀ ਹੈ ਕਿ ਵਾਤਾਵਰਨ ਨੂੰ ਬਚਾ ਕੇ ਰੱਖਣਾ ਜੀ ਆਪਾਂ। ਆਹ ਬਹੁਤ ਵਧੀਆ ਸੇਵਾ ਬਾਬਾ ਜੀ, ਬਹੁਤ ਮਨ ਖੁਸ਼ ਹੋਇਆ।
ਕਿਉਂ ਅਸੀਂ ਰੋਜ਼ ਪੜ੍ਹਦੇ ਹਾਂ ਜੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਤੇ ਜੇ ਹੜ੍ਹ ਦਾ ਸਮਾਂ ਆ ਤੇ ਨਾਲ ਨਾਲ ਸੰਗਤ ਲੰਗਰ ਵੀ ਚੱਲਦੇ ਨੇ, ਤੇ ਸਾਨੂੰ ਇਹ ਵੀ ਸੇਵਾ ਕਰਨੀ ਜ਼ਰੂਰੀ ਬਣਦੀ ਹੈ।
ਹੂੰ ਹੂੰ
ਜੇ ਅਸੀਂ ਸਫਾਈ ਰੱਖਾਂਗੇ, ਰਹਿਣਾ ਵੀ ਅਸੀਂ ਹੈ, ਤੇ ਕੁਦਰਤ ਸਾਰੀ ਗੁਰੂ ਨਾਨਕ ਸਾਹਿਬ ਕਲਗੀਧਰ ਰੱਬ ਦੀ ਕੁਦਰਤ ਹੈ, ਤੇ ਇੱਥੇ ਆਪਾਂ ਫਿਰ ਸਫਾਈ ਵੀ ਰੱਖਣੀ ਜ਼ਰੂਰੀ ਹੈ
ਹੂੰ ਤੁਸੀਂ ਇਸ ਮਾਧਿਅਮ ਦੇ ਰਾਹੀਂ ਇਸ ਵਿਪਤਾ ਦੇ ਵਿੱਚ ਇੱਕ ਬਹੁਤ ਵੱਡਾ ਸੰਦੇਸ਼ ਦੇ ਰਹੇ ਹੋ ਬਾਬਾ ਜੀ। ਇਹ ਆਮ ਅਸੀਂ ਦੇਖਦੇ ਹਾਂ ਕਿ ਜਿੱਥੇ ਕੋਈ ਸਮਾਗਮ ਹੁੰਦਾ, ਕਿਸੇ ਵੀ ਧਰਮ ਦਾ ਹੋਵੇ ਚਾਹੇ, ਉਸ ਤੋਂ ਬਾਅਦ ਆਹ ਸਥਿਤੀ ਖਰਾਬ ਹੋ ਜਾਂਦੀ ਹੈ ਜੀ।
ਜੀ। ਬਿਲਕੁਲ
ਪਾਠ ਹਿੰਦੂ ਧਰਮ, ਸਿੱਖ ਧਰਮ, ਈਸਾਈ ਧਰਮ 'ਚ ਸਭ ਕੁਝ ਅਸੀਂ ਪੜ੍ਹਦੇ ਹਾਂ, ਲੇਕਿਨ ਉਹ ਕੁਦਰਤ ਦੇ ਦੋਹੇ, ਕੁਦਰਤ ਦੇ ਗੀਤ, ਕੁਦਰਤ ਦੀ ਸ਼ਲਾਘਾ ਕਰਦੇ ਹੋਏ ਬਾਅਦ 'ਚੋਂ ਅਸੀਂ ਗੜਬੜ ਕਰ ਜਾਂਦੇ ਹਾਂ ਜੀ।
ਜੀ ਜੀ ਬਿਲਕੁਲ ਗੱਲ ਠੀਕ ਹੈ, ਪਰ ਜਿਹੜੇ ਸਾਡੇ ਮਹਾਂਪੁਰਖ ਨੇ ਸੰਤ ਬਾਬਾ ਪ੍ਰਿਤਪਾਲ ਸਿੰਘ ਜੀ, ਉਹਨਾਂ ਨੇ ਸਾਨੂੰ ਇਹੀ ਸਿਖਾਇਆ ਆ ਕਿ ਜਿੱਥੇ ਵੀ ਆਪਣੇ ਸੇਵਾ ਕਰਨੀ ਹੈ ਤੇ ਸੇਵਾ ਦੇ ਨਾਲ ਸੁੱਚਮਤਾ ਵੀ ਬਹੁਤ ਜ਼ਰੂਰੀ ਹੈ। ਸੁੱਚ ਹੋਵੇ ਤਾਂ ਸੱਚ ਪਾਈਐ।
ਹੂੰ ਹੂੰ
ਤੋ ਇਸ ਇਸ ਫਲਸਫੇ ਦੇ ਨਾਲ, ਗੁਰਬਾਣੀ ਦੇ ਮਾਧਿਅਮ ਦੇ ਨਾਲ ਇਹ ਸੇਧ ਲੈ ਕੇ ਨਾਲ ਨਾਲ ਮੁੰਡਿਆਂ ਦੇਖੋ ਨਵਾਂ ਲਗਾਤਾਰ ਮੈਂ ਤੋਤਾਂ ਤੋਂ ਸੰਗਤ ਨਾਲ ਨਾਲ ਮੁੰਡੇ ਚੰਡੀਗੜ੍ਹ ਤੋਂ ਵੀ ਨਾਲ ਲਗਾਤਾਰ ਸੇਵਾ ਚੱਲ ਰਹੀ ਹੈ।
ਗਾਰਬੇਜ ਕਿੰਨੀ ਕੁ ਪਹੁੰਚਾਤੀ ਜੀ, ਕਿੰਨੇ ਕੁ ਭਰ ਲਿਆ ਟਰੱਕ, ਡੇਢ ਟਰੱਕ?
ਅਸੀਂ ਕੱਲ੍ਹ ਤੋਂ ਲੱਗੇ ਹੋਏ ਹਾਂ, ਨਾਲ ਨਾਲ ਜਿੰਨੀ ਵੀ ਸੰਗਤ ਕਰੀ ਜਾ ਰਹੀ ਹੈ, ਜਿੱਥੇ ਜਿੱਥੇ ਵੀ ਸਾਡੇ ਤੋਂ ਸੇਵਾ ਹੋ ਰਹੀ ਹੈ ਨਾਲ ਨਾਲ ਕਰੀ ਜਾ ਰਿਹਾ ਗੁਰੂ ਦੀ ਕਿਰਪਾ ਨਾਲ।
ਹੂੰ ਲਓ ਜੀ, ਗਾਰਬੇਜ ਕਲੈਕਸ਼ਨ ਦੀ ਸੇਵਾ ਨਾਲ ਦੀ ਨਾਲ ਹੋ ਰਹੀ ਹੈ। ਆਹ ਦੇਖੋ ਜੀ, ਜ਼ਬਰਦਸਤ ਕੰਮ ਹੈ ਜੀ। ਇੱਕ ਇੱਥੇ ਵੀ ਦਿਖਾਉਂਦੇ ਆ ਜੀ ਤੁਹਾਨੂੰ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਬਾਬੇ, ਕੀ ਲੈ ਕੇ ਆਏ ਜੀ ਤੁਸੀਂ ਜੀ?
ਹਾਂਜੀ, ਖੀਰ ਜੀ ਬਦਾਮਾਂ ਵਾਲੀ।
ਖੀਰ ਬਦਾਮਾਂ ਵਾਲੀ।
ਹਾਂਜੀ ਹਾਂਜੀ।
ਆਹ ਦੇਖੋ ਜੀ, ਕਾਜੂ ਪਿਸਤੇ ਬਦਾਮਾਂ ਵਾਲੀ ਖੀਰ ਲੈ ਕੇ ਆਏ ਜੀ, ਖੀਰ ਦੀ ਸੇਵਾ।
ਚਾਰ ਦਿਨ ਹੋ ਗਏ ਜੀ, ਤਿੰਨ ਦਿਨ ਉੱਧਰ।
ਅੱਛਾ, ਉਹ ਦੂਏ ਬੰਨ ਤੇ ਜਾ ਕੇ ਆਏ ਤੁਸੀਂ ਪਹਿਲਾਂ?
ਹਾਂ ਹਾਂਜੀ, ਤੇ ਦੌਲਤਪੁਰਾ ਜੀ।
ਹੂੰ ਦੌਦਪੁਰ ਵਾਲੇ ਬੰਨ ਤੇ।
ਅੱਜ ਚੌਥਾ ਦਿਨ ਆ, ਦੋ ਟਰੈਕਟਰ ਆਏ ਤੇ ਇੱਕ ਲੱਗ ਗਿਆ, ਇੱਕ ਆ ਖੜੇ ਆ।
ਹੂੰ ਆਹ ਦੇਖੋ ਜੀ, ਖੀਰ ਦੀ ਸੇਵਾ ਆ ਰਾਤ ਤੱਕ ਚੱਲਣਾ ਇਹ ਕੰਮ, ਦਸ ਵਜੇ ਤੱਕ ਚੱਲਣਾ।
ਨੌ ਵਜੇ ਤੱਕ ਚੱਲਣਾ, ਦਸ ਵਜੇ ਤੱਕ ਜੀ। ਹਾਂਜੀ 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 ਹਾਂਜੀ। ਮਾੜੀ ਖਾ ਕੇ ਦੇਖੋ, ਨਾਲੇ ਟੈਸਟ ਦੇਖੋ, ਫਿਰ ਤਾਂ ਹੀ ਪਤਾ ਲੱਗੂਗਾ ਜੀ।
ਹਾਂ ਦੇਖੋ ਜੀ, ਦੇਖੋ ਜੋ ਤੁਸੀਂ ਕਾਰਜ ਕਰ ਰਹੇ ਹੋ ਜੀ, ਉਹ 'ਚ ਤਾਂ ਟੇਸਟ ਆ ਗਿਆ ਜੀ, ਸਭ ਕੁਝ ਆ ਗਿਆ।
ਹਾਂਜੀ ਹਾਂਜੀ, ਦੇਖੋ ਮਾੜੀ ਟੈਸਟ ਕਰਕੇ ਦੇਖੋ, ਤਾਂ ਹੀ ਸਵਾਦ ਹੈ, ਗਰਮ ਹੀ ਗਰਮ।
ਹਾਂ ਹੂੰ ਲਾ ਹਾਂ ਲਓ ਜੀ, ਗਰਮਾ ਗਰਮ ਖੀਰ ਹੈ ਜੀ। ਆਹ ਲਓ ਜੀ, ਕਹਿੰਦੇ ਜੀ ਟੇਸਟ ਕਰਕੇ ਦੇਖੋ। ਹੁਣ ਜੇ ਇਹ ਕਹਿ ਰਹੇ ਆ ਤਾਂ ਟੇਸਟ ਕਰਕੇ ਦੇਖਣਾ। ਥੋੜੀ ਜਿਹੀ ਪਾਇਓ ਜੀ। ਆਹ ਦੇਖੋ ਜੀ, ਵੈਸੇ ਤਾਂ ਕੋਈ ਚੀਜ਼ ਐਨੀ ਕੁ ਬਸ। ਆਹ ਦੇਖੋ ਜੀ, ਕੋਈ ਵੀ ਚੀਜ਼ ਸ਼ਰਧਾ ਦੇ ਨਾਲ ਬਣਾਈ ਜਾਂਦੀ ਹੈ ਔਰ ਜ਼ਰੂਰਤ ਸਮੇਂ ਬਣਾਈ ਜਾਂਦੀ ਹੈ, ਔਰ ਖਾਸ ਜ਼ਰੂਰਤ ਇੱਥੇ ਜਿਹੜੇ ਯੋਧਾ ਲੜ ਰਹੇ ਨੇ ਜੀ, ਉਹਨਾਂ ਨੂੰ ਰਾਸ਼ਨ ਪਾਣੀ ਚਾਹੀਦਾ ਹੈ, ਉਹਨਾਂ ਦੀ ਸਰੀਰਕ ਸ਼ਕਤੀ ਸਮਰੱਥਾ ਨੂੰ ਬਰਕਰਾਰ ਰੱਖਣ ਦੇ ਲਈ ਜੀ। ਆਹ ਦੇਖੋ ਜੀ, ਖੋਖਰਾਂ ਵਾਲਿਆਂ ਦੀ ਖੀਰ ਜੀ। ਹੂੰ ਵਾਕਈ ਜੀ ਕਮਾਲ ਦਾ ਕੰਮ ਹੈ ਜੀ, ਬਹੁਤ ਜ਼ਬਰਦਸਤ ਹੈ ਜੀ, ਬਹੁਤ ਵਧੀਆ, ਬਹੁਤ ਵਧੀਆ, ਏ ਕਲਾਸ ਕੰਮ ਹੈ ਜੀ। ਹੂੰ ਲਓ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਖਾਲਸਾ ਜੀ, ਆਹ ਕਿੱਥੋਂ ਆਏ ਜੀ ਤੁਸੀਂ ਜੀ?
ਅਸੀਂ ਅੰਬੋਵਾਲ ਬੇਟ ਤੋਂ ਆਏ ਜੀ।
ਵਾਹ ਜੀ ਵਾਹ। ਆਹ ਦੇਸੀ ਘੀ ਦਾ ਕੰਮ ਚੱਲ ਰਿਹਾ ਜੀ ਸਾਰਾ?
ਹਾਂਜੀ, ਦੇਸੀ ਘਿਓ ਦਾ ਚੱਲਦਾ ਜੀ, ਦੇਸੀ ਘਿਓ ਦਾ।
ਹਾਂ, ਦੇਸੀ ਘੀ ਦੇ।
ਦਾਲ, ਕੜੀ ਚੌਲ।
ਦਾਲ ਚੌਲ, ਕੜੀ ਚੌਲ ਜੀ, ਪ੍ਰਸ਼ਾਦਾ ਜੀ,
ਅੱਛਾ, ਦਾਲ ਚੌਲ, ਕੜੀ ਚੌਲ, ਪ੍ਰਸ਼ਾਦਾ ਜੀ।
ਹਾਂਜੀ ਹਾਂਜੀ
ਪ੍ਰਸ਼ਾਦਾ।
ਹੂੰ ਔਰ ਨਾਲ ਸੇਵਾਦਾਰ ਦੇਖੋ ਤੁਸੀਂ, ਦੇਖੋ ਡਿਸਪੋਜ਼ੇਬਲ ਸਾਰਾ ਰੱਖਿਆ, ਲੇਕਿਨ
ਪ੍ਰਸ਼ਾਦਾ ਜੀ
ਹਾਂਜੀ ਸਰ,
ਨਾਲ ਦੀ ਨਾਲ ਕਲੈਕਟ ਵੀ ਹੋ ਰਿਹਾ, ਬੜੀ ਵਧੀਆ ਗੱਲ ਹੈ ਜੀ। ਆਹ
ਹਾਂਜੀ ਹਾਂਜੀ।
ਨਾਲ ਦੀ ਨਾਲ ਸਰ ਸੇਵਾਦਾਰ ਰੱਖੇ ਨੇ ਕਲੈਕਟ ਕਰਨ ਵਾਸਤੇ, ਚੰਡੀਗੜ੍ਹ ਤੋਂ ਆਏ ਨੇ ਸੇਵਾ ਕਰਨ ਵਾਸਤੇ ਬਕਾਇਦਾ।
ਨਾਲ ਸੇਵਕ ਲੱਗੇ ਹੈ ਜੀ। ਹੂੰ ਲਓ ਜੀ।
ਉਹ ਬਕਾਇਦਾ ਇਕੱਠਾ ਕਰਕੇ ਆਪਣਾ ਨਾਲ ਦੀ ਨਾਲ ਆਪਣਾ ਡਿਸਪੋਜ਼ਲ ਕਿਤੇ ਜ਼ਮੀਨ 'ਚ
ਹੂੰ
ਨਾਲੇ ਰੀਸਾਈਕਲ ਕਰੀ ਜਾਂਦੇ ਨਾਲ ਦੀ ਨਾਲ,
ਨਾ ਆਰਾਮ
ਨਾਲ ਦੀ ਨਾਲ ਕਲੈਕਟ ਕਰਕੇ ਲੈ ਜਾਣਾ ਜੀ।
ਹਾਂ ਨਾਲ ਦੀ ਨਾਲ ਰੀਸਾਈਕਲ ਹੋ
ਹਾਂਜੀ ਸਰ।
ਇਹ ਬੜੀ ਵੱਡੀ ਜ਼ਿੰਮੇਵਾਰੀ ਹੈ ਜੀ।
ਰਿਹਾ।
ਦੇਖੋ ਜੀ, ਦੇਸੀ ਘੀ ਦਾ ਲੰਗਰ ਚੱਲ ਰਿਹਾ, ਚੰਡੀਗੜ੍ਹ ਤੋਂ ਆਈ ਜੀ ਇਹ ਟੀਮ ਜੀ। ਔਰ ਦੇਖੋ ਅਜਿਹਾ ਕਾਰਜ ਜਦੋਂ ਹੁੰਦਾ, ਵਧੀਆ ਕਾਰਜ ਹੁੰਦਾ, ਤੇ ਕਿਸ ਤਰ੍ਹਾਂ ਪੰਜਾਬੀ ਆ ਜੁੜਦੇ ਨੇ ਜੀ। ਆਹ ਬਹੁਤ ਵੱਡੀ ਗੱਲ ਹੈ ਜੀ। ਇੱਕ ਵਾਰੀ ਜੈਕਾਰਾ ਬੁਲਾ ਦਈਏ ਜੀ।
ਬੋਲੇ ਸੋ ਨਿਹਾਲ।
ਵੀਰ ਜੀ ਚੰਡੀਗੜ੍ਹ ਤੋਂ ਆਪਣੇ ਆਏ ਆ ਰੀਸਾਈਕਲ ਕਰਨ ਵਾਲੇ ਭਰਾ, ਜਾਣੀ
ਹਾਂ,
ਇਹ ਲੰਗਰ ਹੰਬੋਵਾਲ ਪਿੰਡ ਤੋਂ ਲੱਗਿਆ ਜੀ,
ਕਿ ਸਾਡਾ ਪਿੰਡ ਏਰੀਆ ਹੰਬੋਵਾਲ ਬੇਟ ਪੈਂਦਾ, ਲੁਧਿਆਣਾ ਜ਼ਿਲ੍ਹਾ, ਤਹਿਸੀਲ ਸਮਰਾਲਾ ਆਪਣੀ।
ਅੱਛਾ। ਹੂੰ
ਚੰਡੀਗੜ੍ਹ ਤੋਂ ਆਪਣੇ ਭਰਾ ਆਏ ਆ ਜਿਹੜੇ ਜੀ ਸੇਵਾਦਾਰ ਆਏ ਨੇ
ਉੱਥੋਂ ਲੰਗਰ ਲੱਗਿਆ ਜੀ।
ਹੂੰ
ਆਪਣੇ, ਜਿਹੜੇ ਰੀਸਾਈਕਲ ਕਰਦੇ ਆ ਮੁੰਡੇ ਉਹ ਨੇ, ਆਪਾਂ ਜਿਹੜੇ ਸੇਵਾਦਾਰ ਨੇ ਹੰਬੋਵਾਲ ਬੇਟ ਦੇ ਨੇ।
ਹੂੰ ਲਓ ਜੀ, ਜਿੱਥੋਂ ਮਰਜ਼ੀ ਆਏ ਹੋਣ, ਇੱਥੇ ਆ ਕੇ ਇੱਕ ਹੋ ਜਾਂਦੇ ਆ, ਇੱਥੇ ਆ ਕੇ ਇੱਕ ਹੋ ਜਾਂਦੇ ਆ ਜੀ, ਪੂਰੇ ਇੱਕ ਹੋ ਜਾਂਦੇ ਆ।
ਇੱਕ ਹੋ ਜਾਂਦੇ ਆ।
ਫਸਿਆਂ ਬੰਨ ਤੇ ਜੋ ਕੰਮ ਹੋ ਰਿਹਾ ਹੈ ਇਹ ਕਾਬਲੇ ਤਾਰੀਫ ਹੈ, ਔਰ ਜੋ ਤੁਸੀਂ ਕਰ ਰਹੇ ਹੋ ਜੀ ਬੜਾ ਜ਼ਬਰਦਸਤ ਕੰਮ ਹੈ ਜੀ। ਐਦਾਂ ਹੀ ਲੱਗੇ ਰਹੋ। ਰੋਕ ਦੇਣਾ ਫਿਰ ਸਾਰਾ ਕੁਝ ਪਾਣੀ ਪੂਣੀ ਹੁਣ
ਹਾਂਜੀ ਹਾਂਜੀ, ਪਾਣੀ ਦੇ ਮੁੱਖ ਮੋੜ
ਨਾ ਨਾ ਕਿੱਥੇ
ਹੈ
ਆ ਗਿਆ ਜੀ ਬਾਬੇ ਦੀ ਕਿਰਪਾ ਨਾਲ।
ਬਾਬੇ ਨੇ ਰੋਕ ਦੇਣਾ, ਬਾਬੇ ਨੇ।
ਬਾਬੇ ਨੇ ਰੋਕ ਦੇਣਾ ਜੀ। ਹਾਂ, ਚੜ੍ਹਦੀ ਕਲਾ ਜੀ। ਦੇਖੋ, Balle Balle Films and Records the team ਤੁਹਾਡੇ ਨਾਲ ਗੱਲ ਕਰ ਰਹੀ ਹੈ। ਸਾਡਾ ਚੈਨਲ ਵਿਰਸੇ ਤੇ ਵਿਰਾਸਤ ਤੇ ਕੰਮ ਕਰਦਾ ਜੀ, ਔਰ ਅਸੀਂ ਜਿਹੜਾ ਹੈ ਅਜਿਹੇ ਨੌਜਵਾਨ ਅੱਗੇ ਆ ਹੈ ਪੰਜਾਬੀਆਂ ਦਾ ਜੋਸ਼, ਜਿੱਥੇ ਪੰਜਾਬੀ ਆ ਜਾਂਦੇ ਨੇ ਜੀ, ਔਰ ਮੈਂ ਕਹਿੰਦਾ ਕੋਈ ਵਿਪਤਾ ਕੋਈ ਮੁਸੀਬਤ ਹੋਵੇ ਉੱਥੇ ਜੋਸ਼ ਆਉਂਦਾ ਹੈ, ਔਰ ਇਹ ਸਿਰਫ ਪੰਜਾਬੀਆਂ ਦਾ ਜੋਸ਼ ਦਿਖਾਉਣ ਦੇ ਲਈ ਸਾਡੀ ਟੀਮ ਪਹੁੰਚੀ ਹੈ ਜੀ। ਫਸਿਆਂ ਬੰਦ ਦੇ ਕਈ ਵੀਡੀਓਜ਼ ਤੁਹਾਡੇ ਸਾਹਮਣੇ ਆਣਗੇ ਜੀ। ਸ਼ੁਕਰੀਆ ਜੀ।
ਇਹ ਦੋ ਪਰਸੈਂਟ ਵਾਲੇ ਨਾ ਸੌ ਪਰਸੈਂਟ ਵਾਲੇ ਹੀ ਲੰਗਰ ਲਾਉਂਦੇ ਜੀ। ਇਹ ਦੋ ਪਰਸੈਂਟ ਕਹਿੰਦੇ ਆ ਪੰਜਾਬ ਨੂੰ, ਜਿੱਥੇ ਪੰਜਾਬ ਕਿੱਥੇ ਨਹੀਂ ਖੜਦਾ
ਹਾਂ ਹੂੰ
ਲੰਗਰ ਸੌ ਪਰਸੈਂਟ ਆ ਪੰਜਾਬ ਵਾਲਿਆਂ ਦਾ।
ਜਾ ਕੇ ਬਲੈਤ ਤੱਕ ਲਾਤੇ ਲੰਗਰ। ਇਹ ਤਾਂ ਫੇਰ ਆਪਣਾ ਘਰ ਆ ਬਾਈ, ਲਾਵਾਂਗੇ ਦਿਨ
ਹਾਂ ਬਿਲਕੁਲ। ਹਾਂ
ਇਹ ਵੀਹ ਰੁਪਿਆ ਤੇ ਬਾਬੇ ਨਾਨਕ ਨੇ ਚਲਾਇਆ ਤਾਂ ਉਹ ਚੱਲਦਾ ਰਹੂਗਾ।
ਰਾਤ ਚੱਲੂ ਰੇ ਸੇਵਾ ਸਾਡੀ।
ਹਾਂ
ਵੀਹ ਰੁਪਏ ਦਾ ਲੰਗਰ ਚੱਲਣਾ ਹੀ ਚੱਲਣਾ।
ਹਾਂ
ਸਤਿ ਸ਼੍ਰੀ ਅਕਾਲ।
ਬਹੁਤ ਖੂਬ, ਬਹੁਤ ਖੂਬ। ਖਾਲਸਾ ਏਡ ਸੁਸਾਇਟੀ ਵਾਲੇ ਸਾਡੇ ਰੋਪੜ ਤੋਂ ਪਹੁੰਚੇ ਹੋਏ ਜੀ, ਔਰ ਕਈ ਥਾਵਾਂ ਤੇ ਪੰਜਾਬ ਦੇ ਵਿੱਚ ਜਾ ਰਹੇ ਆ। ਇਸ ਤਰ੍ਹਾਂ ਹੀ ਸਾਰੇ ਰਲ ਮਿਲ ਕੇ ਅਸੀਂ ਕਰਦੇ ਰਹੇ ਤਾਂ ਹਰੇਕ ਮੁਸੀਬਤ ਦਾ ਹੱਲ ਅਸੀਂ ਖੁਦ ਹੀ ਕਰ ਲੈਣਾ, ਕਿਸੇ ਤੇ ਡਿਪੈਂਡ ਹੋਣ ਦੀ ਲੋੜ ਨਹੀਂ ਹੈ।
ਹਾਂਜੀ, ਕੋਈ ਸਾਨੂੰ
ਸਹੀ ਗੱਲ ਹੈ ਜੀ, ਪੱਕੀ ਗੱਲ ਹੈ ਜੀ, ਪੱਕੀ ਗੱਲ ਹੈ ਜੀ।
ਸਹੀ ਗੱਲ ਹੈ ਨਾ ਜੀ? ਕਿਸੇ ਤੇ ਡਿਪੈਂਡੈਂਟ ਹੋਣ ਦੀ ਲੋੜ ਨਹੀਂ, ਆਪੇ ਹੀ ਆਪੇ ਹੀ ਨਿਪਟ ਲੈਣੀ ਆਪਣੀ ਬਿਪਤਾ ਆਪੇ ਹੀ ਅਸੀਂ।
ਹਾਂਜੀ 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 ਹਾਂਜੀ, ਬਾਬਾ ਜੀ
ਆਪੇ ਨਿਬਟ ਰਿਹਾ ਜੀ, ਆਪਣਾ
ਹਾਂ
ਨੇ ਕਰਨਾ ਜੀ ਸਾਰਾ ਕੁਝ ਕਰਨਾ,
ਨਗਰ ਸਾਰਾ ਇਕੱਠਾ ਹੋ ਕੇ ਨਿਬਟ ਰਿਹਾ ਜੀ।
ਹਾਂਜੀ, ਹਾਂ, ਬਾਬਾ ਜੀ ਨੇ ਕਰਨਾ, ਸਾਨੂੰ ਹੌਸਲਾ ਦਿੱਤਾ, ਸਾਨੂੰ ਉਹਨਾਂ ਦਾ ਥਾਪੜਾ ਹੈ।
ਬਾਬਾ ਜੀ ਨੇ ਕਰਨਾ ਸਾਰਾ ਕੁਝ ਜੀ। ਹਾਂਜੀ ਹਾਂਜੀ, ਹੌਸਲਾ ਦਿੱਤਾ ਜੀ ਸਾਨੂੰ ਬਾਬਾ ਜੀ ਨੇ। ਹਾਂਜੀ ਹਾਂਜੀ,
ਹਾਂ
ਆਹ ਦੋ ਪਰਸੈਂਟ ਵਾਲੇ ਕਹਿੰਦੇ ਆ ਸਾਨੂੰ,
ਬਿਲਕੁਲ ਜੀ।
ਹਾਂ,
ਹੁਣ ਦੱਸੋ ਸੌ ਪਰਸੈਂਟ ਵਾਲੇ ਖੜਦੇ ਆ, ਬਾਹਰ ਨਹੀਂ ਖੜਦੇ ਜਾ ਕੇ ਯਾਰ।
ਲਓ ਜੀ ਇੱਕ ਵਾਰ।
ਬੋਲੇ ਸੋ ਨਿਹਾਲ।
ਯੂਪੀ ਕੀ ਬਿਹਾਰ ਕੀ, ਸਾਡੇ ਪੰਜਾਬ ਐਡ ਵਾਲੇ ਸਾਰੇ ਖੜਦੇ ਜਾ ਕੇ ਉੱਥੇ ਮੁੰਡੇ, ਠੀਕ ਨਹੀਂ?
ਹੂੰ ਲਓ ਜੀ।
ਕੋਈ ਵੀ ਜਗ- ਪੂਰਾ ਵਰਲਡ ਯਾਰ, ਜਿੱਥੇ ਉਹ ਦੇਖ ਲੈ ਕਿੱਥੇ ਸੀਗੀ ਲੜਾਈ ਹੋਈ ਇਰਾਨ 'ਚ,
ਪੂਰੇ ਵਰਲਡ 'ਚ ਖੜਦੇ ਆ ਜੀ।
ਹਾਂ,
ਉੱਥੇ ਤੱਕ ਖੜ ਕੇ ਜਾ ਕੇ, ਹੋਰ ਕੀ ਪੰਜਾਬ 'ਚ ਨਹੀਂ ਖੜਨਗੇ?
ਲਓ ਜੀ, ਫਸਿਆਂ ਬੰਨ ਸ਼੍ਰੀ ਚਮਕੌਰ ਸਾਹਿਬ ਦੇ ਲਾਗੇ ਹੈ ਜੀ। ਚੱਲਦੇ ਹਾਂ ਆਪਾਂ, ਕੁਝ ਹੋਰ ਵੀਡੀਓ ਵੀ ਦਿਖਾਣੇ ਜੀ। ਹਾਂ, ਚੱਲਦੇ ਚੱਲਦੇ ਜੀ, ਚੱਲਦੇ ਜੀ।